ਮੇਰਾ ਨਾਮ ਵਿਕਾਸ ਕੁਮਾਰ।
ਇਹ ਭਾਜੀ, ਅੱਗ ਕਿੱਥੇ ਔਰ ਕਿੱਦਾਂ ਲੱਗੀ ਹੈ?
ਅੱਗ ਭਾਜੀ 8:30 ਵਜੇ ਦੇ ਕਰੀਬ ਲੱਗੀ ਸੀਗੀ।
ਕਿੱਥੇ ਕਰਕੇ ਹੈ ਜੀ ਇਹ ਫੈਕਟਰੀ?
ਇਹ ਫੈਕਟਰੀ ਹੈਗੀ ਹੈ B21 plot, Shiv ਚੌਂਕ ਦੇ ਕੋਲ ਹੈ।
ਇਹ ਕਾਹਦੀ ਫੈਕਟਰੀ ਹੈ ਜੀ?
ਇਹ ਕਾਰਟੂਨ ਦੀ ਫੈਕਟਰੀ ਹੈ।
ਅੱਛਾ ਜੀ, ਇਹ ਅੱਗ ਕਿੱਦਾਂ ਲੱਗੀ ਜੀ, ਪਤਾ ਲੱਗੀ?
ਸ਼ਾਰਟ ਸਰਕਟ ਦਾ ਕਾਰਨ ਹੈ ਜੀ।
ਕਿੰਨੇ ਕੁ ਵਜੇ ਅੱਗ ਲੱਗੀ?
ਸਵੇਰੇ 8:30 ਵਜੇ।
8:30 ਵਜੇ?
ਹਾਂਜੀ।
ਕੋਈ ਜਾਨੀ ਨੁਕਸਾਨ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਤੇ ਆਪਣੇ ਇਹਦੇ ਵਿੱਚ ਹੋਰ ਕੀ ਨੁਕਸਾਨ ਹੋ ਗਿਆ ਜੀ?
ਬਸ ਇਹ ਹੈ, ਅੰਦਰ ਸਮਾਨ ਪਿਆ ਸੀ, ਸਮਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮਸ਼ੀਨਾਂ ਦਾ ਨੁਕਸਾਨ ਹੋ ਗਿਆ।
ਤੇ ਜਦੋਂ ਫੈਕਟਰੀ ਬੰਦ ਸੀ ਕਿ ਚੱਲਦੀ ਪਈ ਸੀ?
ਨਹੀਂ, ਫੈਕਟਰੀ ਦੇ ਖੁੱਲਣ ਦਾ ਟਾਈਮ 9 ਵਜੇ ਦਾ ਹੈ। 8:30 ਵਜੇ ਜਿਹੜਾ ਬੰਦਾ ਉੱਪਰ ਰਹਿੰਦਾ ਨਾ, ਉਹਦਾ ਫੋਨ ਆਇਆ ਸੀ ਮੈਨੂੰ ਤੇ ਮੈਂ 10 ਮਿੰਟ ਬਾਅਦ ਪਹੁੰਚ ਗਿਆ ਸੀਗਾ ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ। ਆਂਦੇ ਸਾਰ ਹੀ 10 ਮਿੰਟ 'ਚ ਫਾਇਰ ਬ੍ਰਿਗੇਡ ਆ ਗਈ ਸੀ ਤੇ ਫਾਇਰ ਬ੍ਰਿਗੇਡ ਆਉਣ ਤੋਂ ਬਾਅਦ ਫਿਰ ਕੰਟਰੋਲ ਕੀਤਾ ਅੱਗ ਦਾ ਥੋੜ੍ਹਾ ਜਿਹਾ।
ਕਿੰਨਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਅੰਦਰ ਮਸ਼ੀਨਾਂ ਤੇ ਕਾਫੀ ਕਰੋੜਾਂ ਦਾ ਨੁਕਸਾਨ ਹੋ ਗਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਵਿਜੇ ਕੁਮਾਰ ਜੀ।
ਕਿਹੜੀ ਪੋਸਟ ਹੈ?
ਲੀਡਿੰਗ ਫਾਇਰਮੈਨ ਜੀ।
ਸਰ, ਅੱਗ ਲੱਗੀ, ਕਿੰਨੀ ਕੁ ਭਿਅੰਕਰ ਅੱਗ ਲੱਗੀ?
ਅੱਗ ਸਾਨੂੰ ਤਕਰੀਬਨ 8:45 ਮਿੰਟ ਇਨਫੋਰਮੇਸ਼ਨ ਆਈ ਸੀ ਕਿ ਇੰਡਸਟਰੀ ਏਰੀਆ ਹੈ ਨਾ ਭਾਰਤ ਫੈਕਟਰੀ ਵਿੱਚ ਅੱਗ ਲੱਗੀ ਹੈ।
ਅੱਛਾ ਜੀ।
ਠੀਕ ਹੈ ਜੀ, ਅਸੀਂ ਮੌਕੇ ਤੇ ਤੁਰੰਤ ਫੋਕਲ ਪੁਆਇੰਟ ਤੋਂ ਫਾਇਰ ਟੈਂਡਰ ਇੱਕ ਰਵਾਨਾ ਕਰਤਾ ਅੱਗ ਤੇ।
ਅੱਛਾ ਜੀ।
ਜਦੋਂ ਮੌਕੇ ਤੇ ਆ ਗਿਆ, ਉਹਨੇ ਦੇਖਿਆ ਅੱਗ ਜ਼ਿਆਦਾ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ ਹੋਰ fire tender Gill Road fire station ਤੋਂ, ਤਾਜਪੁਰ ਰੋਡ ਫਾਇਰ ਸਟੇਸ਼ਨ ਤੋਂ ਤੇ ਮੇਨ ਹੈੱਡਕੁਆਟਰ ਤੋਂ ਦੋ ਫਾਇਰ ਟੈਂਡਰ ਮੰਗਵਾਏ ਆ। ਮੰਗਵਾ ਕੇ ਇਸ ਅੱਗ ਨੂੰ ਤਕਰੀਬਨ 2.5 ਤੋਂ 3 ਘੰਟੇ ਵਿੱਚ ਕੰਟਰੋਲ ਕਰ ਲਿਆ।
ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਗੱਡੀਆਂ ਜੀ 20 ਤੋਂ 25 ਗੱਡੀਆਂ ਲੱਗ ਗਈਆਂ ਜੀ।
ਸਰ, ਕਿਹੜੀ
ਦਾ ਕਾਰਨ?
ਅੱਗ ਲੱਗਣ ਦਾ ਕਾਰਨ ਤੇ ਅਜੇ ਪਤਾ ਨਹੀਂ ਲੱਗਿਆ ਜੀ।
ਕਿੰਨਾ ਕੁ ਨੁਕਸਾਨ?
ਨੁਕਸਾਨ ਬਾਰੇ ਵੀ ਅਜੇ ਓਨਰ ਨੇ ਗੱਲ ਕਲੀਅਰ ਗੱਲ ਨਹੀਂ ਕੀਤੀ।
ਸਰ, ਕਾਹਦੀ ਫੈਕਟਰੀ ਹੈਗੀ ਹੈ? ਕਿਸ ਫੈਕਟਰੀ 'ਚ ਅੱਗ ਲੱਗੀ ਹੈ?
ਫੈਕਟਰੀ ਸਰ ਇੱਥੇ ਪੇਪਰ ਬਣਦਾ ਸੀ ਜੀ, ਗੱਤਾ ਫੈਕਟਰੀ। ਹਾਂਜੀ, ਪੇਪਰ ਬਣਦਾ ਸੀ।
ਗੱਤਾ ਗੁੱਤਾ ਵੀ ਬਣਦਾ ਜੀ?
ਗੱਤਾ, ਹਾਂਜੀ, ਉਹੀ ਪੇਪਰ ਬਣਦਾ ਸੀ।
ਅੱਛਾ, ਤੇ ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਘਾਇਲ ਵਗੈਰਾ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ। ਜੋ ਮਾਲੀ ਨੁਕਸਾਨ ਹੋਇਆ, ਉਸ ਬਾਰੇ ਮਤਲਬ ਕਿ ਮਾਲਕ ਜਦੋਂ ਦੱਸੇਗਾ, ਉਸ ਬਾਰੇ ਕਲੀਅਰ ਹੋਏਗਾ ਜੀ।
ਠੀਕ ਹੈ, ਤੇ ਹੋਰ ਸਰ ਕੋਈ ਇੰਜਰਡ ਹੋਇਆ ਹੋਵੇ ਕੋਈ?
ਨਹੀਂ, ਕੋਈ ਇੰਜਰਡ ਨਹੀਂ।
ਠੀਕ ਹੈ ਜੀ।